ਸ਼੍ਰੋਮਣੀ akalidal ਦੇ ਉਮੀਦਵਾਰ parminder dhindsa ਦੇ ਹੱਕ ਵਿੱਚ sangrur ਵਿਖੇ worker ਮਿਲਣੀ ਕਰਨ ਆਏ ਸੁਖਬੀਰ ਬਾਦਲ ਨੂੰ ਮਿਲਣ ਪੁੱਜੇ ਮਲੇਰਕੋਟਲਾ ਦੇ ਵਿਧੂ jain ਦੇ ਮਾਤਾ-ਪਿਤਾ ਨੂੰ ਸੁਰੱਖਿਆ ਦਸਤੇ ਨੇ ਪਹਿਲਾਂ ਮਿਲਣ ਤੋਂ ਰੋਕਿਆ। ਜਦੋਂ ਸਥਿਤੀ ਗੰਭੀਰ ਹੋ ਗਈ ਤਾਂ ਬਾਦਲ ਨਾਲ ਮੁਲਾਕਾਤ ਕਰਨ ਵੇਲੇ ਪੱਤਰਕਾਰਾਂ ਨੂੰ ਕਵਰੇਜ ਕਰਨ ਤੋਂ ਮਨ੍ਹਾ ਕਰ ਦਿੱਤਾ ਗਿਆ। ਫਿਲਹਾਲ ਇਨਸਾਫ ਲੈਣ ਲਈ ਪੁੱਜੇ ਪਰਿਵਾਰ ਦੀ ਆਮਦ ਨੇ worker ਮਿਲਣੀ ਪ੍ਰੋਗਰਾਮ ਨੂੰ ਚਰਚਿਤ ਜ਼ਰੂਰ ਬਣਾ ਦਿੱਤਾ ਹੈ। ਵੇਖੋ punjab ਉੱਨੀ ਦੀ ਵਿਸ਼ੇਸ਼ ਰਿਪੋਰਟ।
ਅੱਜ ਅ, ਸੁਖਬੀਰ ਸਿੰਘ ਬਾਦਲ ਦੀ ਜਿਹੜੀ ਉਰੇ ਫੇਰੀ ਸੀਗੀ, ਇੱਕ ਚੋਣੀ ਚੋਣ ਫੇਰੀ ਸੀਗੀ ਤੇ ਇੱਕ ਵਰਕਰਾਂ ਨਾਲ ਮੀਟਿੰਗ ਕਰਨ ਆਏ ਸੀ। ਇਸ ਮੀਟਿੰਗ ਦੇ ਵਿੱਚ ਮਲੇਰਕੋਟਲਾ ਦੇ ਰਹਿਣ ਵਾਲੇ ਅ, ਵਿਧੂ jain ਵਿਧੂ jain ਦੇ ਜਿਹੜੇ ਪੇਰੈਂਟਸ ਨੇ ਤੇ ਉਹ ਵੀ ਅੱਜ ਪਹੁੰਚੇ ਸੀਗੇ ਤੇ ਉਹਨਾਂ ਨੂੰ ਜਿਹੜਾ ਅੰਦਰ ਨਹੀਂ ਆਉਣ ਦਿੱਤਾ ਜਾ ਰਿਹਾ ਸੀਗਾ ਤੇ ਬਾਰ-ਬਾਰ ਦੋ ਵਾਰੀ ਉਹਨਾਂ ਨੂੰ ਰੋਕਿਆ ਗਿਆ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਸਰ, ਅ, ਕਾਰਨ ਕੀ ਹੈ ਤੇ ਵੀ ਜਿਹੜਾ ਤੁਹਾਨੂੰ ਅੰਦਰ ਆਉਣ ਤੋਂ ਰੋਕਿਆ ਗਿਆ?
ਪਤਾ ਨਹੀਂ ਜੀ, ਮੈਂ ਸੁਖਬੀਰ ਨੂੰ ਮਿਲਿਆ ਸੀ, ਸੁਖਬੀਰ ਕਹਿੰਦਾ ਮੈਂ ਤੁਹਾਨੂੰ ਮਿਲਦਾ। ਸਾਨੂੰ ਜਿਹੜੇ ਪੁਲਿਸ ਮੁਲਾਜ਼ਮ ਆ ਉਹ ਬਾਹਰ ਕੱਢੀ ਜਾਂਦੇ ਆ ਵੀ ਅਸੀਂ ਨਹੀਂ ਤੁਹਾਨੂੰ ਮਿਲਣ ਦੇਣਾ, ਮੈਂ ਇਸ ਕਰਕੇ ਮੈਂ ਹੁਣ ਬਾਹਰ ਚਲਾ ਗਿਆ ਜੀ।
ਅ, ਕਿਸ ਮਕਸਦ ਨਾਲ ਆਏ?
ਸਾਡਾ ਇੱਕ ਜਵਾਕ ਸੀ ਜੀ, ਤੀਹ ਨੌ ਦੋ ਹਜ਼ਾਰ ਤੇਰਾਂ ਨੂੰ ਵਿਧੂ jain ਮਲੇਰਕੋਟਲੇ ਚੱਕ ਕੇ ਫੂਕਤਾ ਸੀਗਾ।
ਹਾਂਜੀ।
ਫੇਰ ਸਾਨੂੰ punjab ਸਰਕਾਰ ਕਹਿ ਗਈ ਸੀ ਵੀ ਤੁਹਾਡਾ ਕੇਸ ਹੈ ਜਿਹੜਾ ਸੀਬੀਆਈ ਨੂੰ ਦਿੱਤਾ, ਸੀਬੀਆਈ ਨੂੰ ਉਹਨਾਂ ਨੇ ਕੇਸ ਕੋਈ ਨਹੀਂ ਦਿੱਤਾ। ਫਿਰ ਅਸੀਂ ਸੱਤ ਸੱਤ ਚੌਦਾਂ ਨੂੰ ਅਸੀਂ ਹਾਈ ਕੋਰਟ ਚਲੇ ਗਏ। ਉਨੱਤੀ ਗਿਆਰਾਂ ਚੌਦਾਂ ਨੂੰ ਸਾਡਾ ਕੇਸ ਹੈ ਜਿਹੜਾ ਹਾਈ ਕੋਰਟ ਨੇ ਸੀਬੀਆਈ ਨੂੰ ਮਾਰਕ ਕਰਤਾ। ਅੱਜ ਸੀਬੀਆਈ ਲੱਗੀ ਨੂੰ ਵੀ ਪੰਜ ਸਾਲ ਹੋ ਗਏ। ਸੀਬੀਆਈ ਕਦੀ ਕਹਿ ਦਿੰਦੀ ਹੈ ਵੀ ਬਲਾਈਂਡ ਮਰਡਰ ਹੈ ਇਹ, ਵੀ ਇਹਦੀ ਬਰੀਕੀ 'ਚ ਜਾਂਚ ਹੋਣੀ ਚਾਹੀਦੀ ਹੈ, ਅਸੀਂ ਕਰ ਰਹੇ ਹਾਂ। ਕਦੀ ਕੁਛ ਕਹਿ ਦਿੰਦੀ ਹੈ, ਕਦੀ ਕੁਛ ਐਂ ਕਹਿ ਦਿੰਦੀ ਹੈ ਵੀ ਜਿਹੜੇ ਲੋਕਾਂ ਨੇ ਸਬੂਤ ਇਕੱਠੇ ਕਰਨੇ ਸੀ ਉਹ ਲੋਕਾਂ ਨੇ ਇਹ ਸਬੂਤ ਮਿਟਾਉਣ ਲੱਗ ਗਏ, ਇਕੱਠੇ ਕਰਨ ਦੀ ਬਜਾਏ ਸਬੂਤ ਖਤਮ ਕਰਨ ਲੱਗ ਗਏ।
ਜੀ। ਤੇ ਹੁਣ ਤੱਕ ਜਿਹੜੇ ਤੁਹਾਡੇ ਕੋਲੇ ਤੁਸੀਂ ਕਿਸ ਕਿਸ ਜਿਹੜੇ candidate ਨੂੰ ਮਿਲ ਚੁੱਕੇ ਹੋ ਇਸ ਮਾਮਲੇ 'ਚ?
ਅਸੀਂ ਤਾਂ ਕੋਈ ਲੀਡਰ ਹੀ ਨਹੀਂ ਛੱਡਿਆ, ਸੈਂਟਰ ਤੱਕ ਜਾਇਆ, ਸੰਸਦ ਭਵਨ ਤੱਕ ਅਸੀਂ ਜਾਇਆ, ਨਰਿੰਦਰ ਮੋਦੀ ਨਾਲ ਸਾਡੀ ਮੀਟਿੰਗ ਹੋ ਚੁੱਕੀ। ਡਾਕਟਰ ਜਤਿੰਦਰ ਸਿੰਘ ਹੈ ਸਟੇਟ ਮਿਨਿਸਟਰ ਜੰਮੂ ਕਸ਼ਮੀਰ ਵਾਲਾ, ਉਹਨੂੰ ਮੈਂ ਮਿਲ ਚੁੱਕਿਆ, ਸਾਡੀ ਸਾਰਾ ਪਰਿਵਾਰ ਉਹਨੂੰ ਮਿਲ ਚੁੱਕਿਆ।
ਤੇ ਹੁਣ ਤੁਸੀਂ ਕੀ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਹਾਂਜੀ, ਹੁਣ ਅਸੀਂ ਐਂ ਕਹਿੰਦੇ ਆ ਵੀ ਜਿਹੜੇ ਪੁਲਿਸਾਂ ਨੇ ਅਣਗਹਿਲੀ ਕੀਤੀ ਹੈ, ਅਫਸਰਾਂ ਨੇ ਮੌਕੇ ਤੇ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਹੈ।
ਹੁਣ ਮੰਗ ਕੀ ਕਰ
punjab ਸਰਕਾਰ ਉਦੋਂ ਵੀ ਮੌਜੂਦਾ ਸੀ, ਹੁਣ ਵੀ ਹੁਣ ਵੀ punjab ਸਰਕਾਰ 'ਚ ਪਾਵਰ ਹੈਗੀ, ਸੈਂਟਰ ਤੱਕ ਇਹਨਾਂ ਦੀ ਹੈਗੀ, ਇਹ ਉਹਨਾਂ ਨੂੰ ਕਹਿਣ ਜਿਨ੍ਹਾਂ ਨੇ ਸਬੂਤ ਮਿਟੇ ਨੇ।
ਨਹੀਂ, ਪਿੱਛੇ ਜੇ ਸਾਨੂੰ ਪਤਾ ਲੱਗਿਆ ਇੱਕ ਗ੍ਰਿਫਤਾਰੀ ਵੀ ਕੀਤੀ ਗਈ ਸੀ ਇਹਦੇ ਵਿੱਚ।
ਗ੍ਰਿਫਤਾਰੀ ਇਹਨਾਂ ਨੂੰ ਪਤਾ ਹੋ ਜੀ, ਸਾਨੂੰ ਤਾਂ ਦੱਸੀ ਨਹੀਂ ਇਹਨਾਂ ਨੇ। ਮੇਰੇ ਕੋਲ ਆਇਆ ਸੀ ਮੀਡੀਆ ਦੇ ਫੋਨ ਵੀ ਇਹਨਾਂ ਨੇ ਬੰਦੇ ਅਰੈਸਟ ਕੀਤੇ ਨੇ, ਕੋਈ ਪਟਿਆਲਾ ਸੀਬੀਆਈ ਕੋਰਟ 'ਚ ਇਹਨਾਂ ਨੇ ਬੰਦੇ ਪੇਸ਼ ਵੀ ਕੀਤੇ ਨੇ। ਉਹ ਸੀਬੀਆਈ ਦੇ ਅਫਸਰ ਮੈਨੂੰ ਮਿਲੇ, ਸੀਬੀਆਈ ਦੇ ਅਫਸਰ ਕਹਿੰਦੇ ਵੀ ਤੁਹਾਡਾ ਵਕੀਲ ਹਾਈ ਕੋਰਟ 'ਚ ਇੰਨਾ ਬੋਲਦਾ ਵੀ ਤੁਸੀਂ ਆਪਣੇ ਵਕੀਲ ਤੋਂ ਇਹ ਵੀ ਕਹਾ ਦਿਆ ਕਰੋ ਵੀ ਇਹਦਾ ਅਸੀਂ ਕਿਹਾ ਸੀ ਵੀ ਨਾਰਕੋ ਟੈਸਟ ਕਰਾਉਣਾ, ਵੀ ਉਹਨੇ ਸਾਨੂੰ ਜਵਾਬ ਦਿੱਤਾ ਵੀ ਤੁਸੀਂ ਕੋਰਟ ਨੂੰ ਕੋਰਟ ਤੋਂ ਸਾਨੂੰ ਇਹ ਆਰਡਰ ਕਰਾ ਦਿਓ ਵੀ ਅਸੀਂ ਇਹਦਾ ਨਾਰਕੋ ਟੈਸਟ ਕਰਾ ਸਕੀਏ।
ਜੀ।
ਅ, ਇਹ ਇਹ ਸਾਡੇ ਨਾਲ ਜੁੜੇ ਸਨ ਜਿਹੜੇ ਅ, ਬੱਚਾ ਇੱਕ ਵਿਧੂ jain ਦੇ ਜਿਹੜੇ ਪੇਰੈਂਟਸ ਸੀਗੇ, ਤੇ ਉਹਨਾਂ ਦਾ ਜਿਹੜਾ ਮੰਨਣਾ ਹੈ ਕਿ ਉਹਨਾਂ ਨੂੰ ਆਪਾਂ ਇੰਨੇ ਸਾਲ ਬੀਤ ਜਾਣ ਦੇ ਬਾਵਜੂਦ ਵੀ ਜਿਹੜਾ ਇਨਸਾਫ ਨਹੀਂ ਮਿਲਿਆ, ਤੇ ਉਹ ਇਨਸਾਫ ਦੀ ਗੁਹਾਰ ਲੈ ਕੇ ਅੱਜ ਸੁਖਬੀਰ ਸਿੰਘ ਬਾਦਲ ਅ, ਨੂੰ ਮਿਲਣ ਆਏ ਸੀ ਤੇ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਤੇ ਟਾਈਮ ਨਹੀਂ ਦਿੱਤਾ ਜਾ ਰਿਹਾ। ਇਸ ਤੋਂ ਇਲਾਵਾ ਵੀ ਉਹ ਕਈ ਜਿਹੜੇ ਹੋਰ ਜਿਹੜੇ ਉਮੀਦਵਾਰ ਨੇ ਪਾਰਟੀਆਂ ਦੇ, ਉਹਨਾਂ ਨੂੰ ਵੀ ਮਿਲਣ ਆਏ ਸੀਗੇ। ਹੁਣ ਦੇਖਣਾ ਹੋਵੇਗਾ ਕਿ ਜਿਹੜਾ ਚੋਣੀ ਮਾਹੌਲ ਦੇ ਵਿੱਚ ਅ, ਜੀ ਕੀ ਇਹਨਾਂ ਨੂੰ ਇਨਸਾਫ ਮਿਲ ਸਕਦਾ ਹੈ, ਕੋਈ ਭਰੋਸਾ ਇਨਸਾਫ ਦਾ ਜਿਹੜਾ ਮਿਲ ਸਕਦਾ ਹੈ। ਕੈਮਰਾ ਪਰਸਨ ਉਪਵਿੰਦਰ ਤਨੇਜਾ ਦੇ ਨਾਲ ਐਚ ਐਸ ਸ਼ਮੀ, punjab ਉੱਨੀ sangrur.
ਵੀ ਉੱਥੇ ਹੀ ਸਬਰ ਕਰ ਲਓ ਵੀ ਸਾਡਾ ਸੌ ਗਿਆ ਗਿਆ। ਯਾਰ ਕੋਈ ਗੱਲ ਬਣਦੀ ਐ, ਐਡਾ ਵੱਡਾ ਕ੍ਰਾਈਮ ਕਿਤੇ ਹੋਇਆ, ਪੁਲਿਸ ਨੂੰ ਨਾ ਪਤਾ।
ਸਿੱਖ ਸਾਹਿਬ ਬਸ
ਨਹੀਂ ਕਰ ਯਾਰ, ਨਿੱਜੀ ਗੱਲ ਹੋ ਰਹੀ ਕੋਈ ਉਹਨਾਂ ਰਿਕਾਰਡ ਨਾ ਕਰੋ ਯਾਰ।
ਯਾਰ ਫਤ ਮੋਬਾਈਲ ਕਿਉਂ ਰੋਕਦੇ ਹੋ? ਕਮਾਲ ਆ, ਮੈਂ ਕਿ ਮੇਰੇ ਕੋਲ ਨਾ ਕਰੋ।
ਨਿੱਜੀ ਗੱਲ ਹੋ ਰਹੀ ਕੋਈ ਨਿੱਜੀ।
ਨਿੱਜੀ ਗੱਲ ਕਾ ਕਾਹਦੀ ਨਿੱਜੀ ਗੱਲ ਆ ਇਹ? ਹੱਦ ਹੋ ਗਈ।
ਗੱਲ ਕਰਨੀ ਆ ਯਾਰ, ਕਿੰਨਿਆਂ ਦਾ ਫੋਟੋ ਗੱਲ ਕਰਨੀ ਆ ਯਾਰ, ਕਿੰਨਿਆਂ ਦਾ ਫੋਟੋ ਗੱਲ ਕਰਨੀ ਆ ਯਾਰ, ਕਿੰਨਿਆਂ ਦਾ ਫੋਟੋ।
ਤੇ ਕਿਹਨੇ ਮਾਰ ਮਿਲਦਾ ਹੱਥ 'ਚ ਬੜੀ ਬੈਠੀ ਰਹੀ।